ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਅੱਜ ਇਹ ਪ੍ਰੈਸ ਵਾਰਤਾ ਇਸ ਵਿਸ਼ੇ ਤੇ ਰੱਖੀ ਗਈ ਹੈ ਕਿ ਸਾਡੇ ਤਰਨਤਾਰਨ ਅਕਾਲੀ ਦਲ ਵਾਰਿਸ ਪੰਜਾਬ ਦੇ ਤਰਨਤਾਰਨ ਜ਼ਿਲ੍ਹਾ ਦੇ ਜ਼ਿਲ੍ਹਾ ਅਫਸਰ ਵਰ ਸਖਦੇਵ ਸਿੰਘ ਕਾਦੀਆਂ ਕਰਕੇ ਉਹਨੂੰ ਅਸੀਂ ਜਾਣਦੇ ਸੀ ਉਹ ਨੌਜਵਾਨ ਮੁੰਡੇ ਨੇ ਸਾਡੇ ਇੱਥੇ ਕਾਫੀ ਤਰਨਤਾਰਨ ਦਾ ਸਾਰਾ ਉਹ ਸਾਡੀ ਚੋਣ ਕੈਂਪੇਨ ਨੂੰ ਵੀ ਹੈਂਡਲ ਕਰ ਰਹੇ ਸੀਗੇ ਤੇ ਉਹਨਾਂ ਨੇ ਬਾਬਾ ਦਿਨਾਂ ਤੋਂ ਦੋ ਦੋ ਇੱਥੇ ਰਹਿ ਰਹੇ ਸੀਗੇ ਕੱਲ ਉਹ ਸ਼ਾਮ ਨੂੰ 11 ਸਾਢੇ 10 ਵਜੇ ਤੋਂ ਬਾਅਦ ਇਥੋਂ ਚੱਲੇ ਆਪਣੇ ਘਰ ਜਾਣ ਵਾਸਤੇ ਕਾਦੀਆਂ ਤੇ ਉਹ ਰਸਤੇ ਵਿੱਚ ਅੰਮ੍ਰਿਤਸਰ ਤੋਂ ਵੇਰਕਾ ਬਟਾਲਾ ਰੋਡ ਤੇ ਜਾਂਦੇ ਆ ਉੱਥੇ ਕਿਸੇ ਖਾਕੀ ਵਰਦੀ ਧਾਰੀ ਨੇ ਉਹਨੂੰ ਕਿਤੇ ਹੱਤਾਂ ਤੇ ਉਹ ਰੁਕ ਉਹ ਰੁਕਿਆ ਤੇ ਰੁਕਦਿਆਂ ਸਾਰੀ ਜਦੋਂ ਕੋਈ ਉਹਨਾਂ ਨਾਲ ਗੱਲਬਾਤ ਹੋਈ ਤੇ ਉਸੇ ਵੇਲੇ ਕੋਈ ਪਤਾ ਨਹੀਂ ਚੈਲੈਂਜੀਅਰ ਪਦਾਰ ਛੁੱਟਿਆ ਗਿਆ ਕੀ ਕੀਤਾ ਗਿਆ ਤੇ ਉਹ ਇੱਕਦਾਂ ਬਲਾਸਟ ਹੋ ਕੇ ਉਹਦੀ ਗੱਡੀ ਨੂੰ ਅੱਗ ਲੱਗ ਗਈ ਅਗ ਲੱਗ ਗਈ ਤੇ ਉਹ ਬੜੀ ਮੁਸ਼ਕਲ ਨਾਲ ਉਹ ਜਿਹੜੀ ਉਹਦੀ ਬਾਰਿਸ਼ ਸੀ ਉਹ ਵੀ ਨਹੀਂ ਖੁੱਲੀ ਉਹ ਪਿਛਲੀ ਬਾਰੀ ਥਾਣੀ ਬੜੀ ਮੁਸ਼ਕਲ ਨਾਲ ਨਿਕੜ ਕੇ ਤੇ ਉਹ ਕਾਫੀ ਚੁਸ ਸੁੱਕਾ ਸੀਗਾ ਤੇ ਜਦੋਂ ਫਿਰ ਉਹ ਇਸ ਗੱਲ ਦਾ ਪਤਾ ਲੱਗਾ ਸਾਡੀ ਟੀਮ ਨੂੰ ਤੇ ਸਾਰੇ ਜਣੇ ਬੜੀ ਪਿੱਛੋਂ ਕੋਈ ਅਨਨੋਨ ਬੰਦੇ ਵੀ ਆਏ ਉਹਨਾਂ ਨੇ ਉਹਦੀ ਕੁਝ ਹੈਲਪ ਕਰਕੇ ਫੋਨ ਫਨ ਕੀਤਾ ਤੇ ਫੋਨ ਕਰਨ ਤੋਂ ਬਾਅਦ ਚ ਉਹ ਸਾਡੇ ਬੰਦੇ ਉੱਥੇ ਪਹੁੰਚੇ ਉਹਨਾਂ ਨੇ ਉਹਨੂੰ ਜਲਦੀ ਜਲਦੀ ਅਮਰਸਰਾ ਅਮਨਦੀਪ ਹਸਪੀਟਲ ਉਹਨੂੰ ਲਿਜਾਇਆ ਗਿਆ ਤੇ ਉੱਥੇ ਜਾਣ ਤੋਂ ਬਾਅਦ ਚ ਉਹਨਾਂ ਅਮਨਦੀਪ ਹਸਪੀਟਲ ਵਾਲਿਆਂ ਨੇ ਉਹਨੂੰ ਡੀ ਐਮ ਸੀ ਰੈਫਰ ਕੀਤਾ ਉਹ ਡੀ ਐਮ ਸੀ ਰਾਤ ਦਾ ਉਹ ਡੀ ਐਮ ਸੀ ਦਾਖਲਿਆ ਤੇ ਹੁਣ ਅਜੇ ਵੀ ਉਹਦੀ ਜਿਹੜੀ ਹਾਲਾਤ ਆ ਕੋਈ ਏਡੇ ਵਧੀਆ ਨਹੀਂ ਗੇ ਤੇ ਪਰ ਹੁਣ ਤੋ ਇਹਨਾਂ ਕੇ ਮੜਾ ਜਿਹਾ ਪਤਾ ਲੱਗਾ ਕਿ ਥੋੜਾ ਜਿਹਾ ਠੀਕ ਹੈ ਉਹ ਤੇ ਪਰ ਉਹ ਇਹੋ ਜਿਹੜਾ ਕਿ ਜੋ ਕੁਝ ਵਾਪਰੇ ਆ ਉਹਦੇ ਚ ਸਾਨੂੰ ਇਹ ਸ਼ੱਕ ਆ ਕਿ ਸਾਡੇ ਇਹ ਸਰਕਾਰ ਵੀ ਜਿਹੜੇ ਹੱਥ ਕੰਡੇ ਅਪਣਾ ਰਹੀ ਆ ਜਿੱਦਾਂ ਇੱਥੇ ਇਹ ਲੋਕਾਂ ਨੂੰ ਡਰਾਇਆ ਤੇ ਮਖਾਇਆ ਜਾ ਰਿਹਾ ਸਾਡੇ ਜਿਹੜੇ ਸਮਰਥਕਾਂ ਤੇ ਪਰਚੇ ਕੀਤੇ ਜਾ ਰਹੇ ਆ ਉਹ ਸਾਡਾ ਇੱਕ ਬੜਾ ਸਰਗਰਮ ਵਰਕਰ ਸੀਗਾ ਸਰਗਰਮ ਆਗੂ ਸੀਗਾ ਸਾਡੀ ਪਾਰਟੀ ਦਾ ਤੇ ਸਾਨੂੰ ਇਹ ਸ਼ੱਕ ਹੁੰਦਾ ਕਿ ਸ਼ਾਇਦ ਕੋਈ ਸਾਡੇ ਵਿਰੋਧੀ ਸਰਕਾਰ ਵੱਲੋਂ ਜਾਂ ਸਾਡੇ ਵਿਰੋਧੀ ਜਿਹੜੇ ਉਮੀਦਵਾਰ ਆ ਉਹਨਾਂ ਵੱਲੋਂ ਕੋਈ ਇਹੋ ਜਿਹਾ ਕਾਰਾ ਲੱਗਦਾ ਕਿ ਇਹ ਕੀਤਾ ਹੋ ਸਕਦਾ ਇਹ ਵੈਸੇ ਤਾਂ ਜਾਜਦਾ ਵਿਸ਼ਾ ਅਸੀਂ ਸਰਕਾਰ ਨੂੰ ਕਹਿੰਨੇ ਕਿ ਇਹਦੀ ਨਿਰਪੱਖ ਜਾਂਚ ਜਿਹੜੀ ਆ ਉਹ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕੋਸ਼ਿਸ਼ ਕਰਨ ਤੇ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਬਾਕੀ ਅਸੀਂ ਚੋਣ ਕਮਿਸ਼ਨ ਨੂੰ ਵੀ ਇੱਕ ਅਪੀਲ ਕਰਦੇ ਆ ਕਿ ਜਿਹੜੇ ਇੱਥੇ ਬਹੁਤ ਕੁਝ ਲੋਕਾਂ ਨੂੰ ਬੜਾ ਦਬਾਆਇਆ ਜਾ ਰਿਹਾ ਸਰਕਾਰ ਵੱਲੋਂ ਬੜੀਆਂ ਲੋਕਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੁਸੀਂ ਕੋਈ ਬੂਥਾ ਤੇ ਨਹੀਂ ਬਹਿਣਾ ਜਾਂ ਕੋਈ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਿਹਾ ਤੇ ਅਸੀਂ ਅਸੀਂ ਚਾਹੁੰਦੇ ਆ ਕਿ ਚੋਣ ਕਮਿਸ਼ਨ ਇਹ ਯਕੀਨੀ ਨਿਰਪੱਖ ਚੋਣਾ ਕਰਾਉਣ ਵਾਸਤੇ ਯਕੀਨੀ ਬਣਾਇਆ ਜਾਵੇ ਇਹ ਜਿਹੜਾ ਇਹ ਇਹ ਜਿਹੜਾ ਦਬਾਅ ਆ ਜਾਂ ਇਹ ਜਿਹੋ ਜਿਹੇ ਇਹ ਜਿਹੜਾ ਦਬਾਅ ਪਾਉਣ ਵਾਲੇ ਲੋਕ ਆ ਉਹਨਾਂ ਦੇ ਉਹਨਾਂ ਤੇ ਜਿਹੜੀ ਕਿ ਸਖਤ ਕਾਰਵਾਈ ਕੀਤੀ ਜਾਵੇ। ਇਹ ਜਿਹੜਾ ਇਨਸੀਡੈਂਟ ਹੋਇਆ ਕੋਈ ਪੁਲਿਸ ਮਾਜੇ ਦੀ ਜਿਹੜੀ ਸੁਪਰਡਿਵਿਜ਼ਰੀ ਦੱਸਦੇ ਹੋ ਜਾਂ ਕੁਝ ਪਤਾ ਚੱਲ ਪਾਇਆ ਕਿ ਵਾਕਈ ਹੀ ਉਹ ਪੁਲਿਸ ਮਾਜੇ ਨੂੰ ਸੀ ਜਾਂ ਨਹੀਂ? ਇਹ ਜਿਸ ਟਾਈਮ ਤੇ ਉਹ ਬਾਹਰ ਨਿਕਲਿਆ ਉਸ ਟਾਈਮ ਤੇ ਉਹ ਉਹਨੇ ਜਿਹੜੇ ਸਾਡੇ ਬੰਦੇ ਪਹਿਲਾਂ ਮਿਲੇ ਉਹਨੂੰ ਉਹਨੇ ਉਹ ਜਿਹੜੀ ਦੱਸਿਆ ਤੋਂ ਉਦੋਂ ਬਾਅਦ ਤੇ ਫਿਰ ਉਹ ਅਜੇ ਤੱਕ ਮੇਰੇ ਖਿਆਲ ਬੇਹੋਸ਼ ਆ। ਉਹ ਉਹਨੇ ਦੱਸਿਆ ਕਿ ਮੈਂ ਨਹੀਂ ਤੇ ਰੋਕਦਾ ਨਹੀਂ ਸੀ ਆਮ ਸਿਵਲ ਮੈਂ ਤੇ ਸੋਚਿਆ ਕਿ ਸ਼ਾਇਦ ਕੋਈ ਪੁਲਿਸ ਕੋਈ ਕਿਸੇ ਕਾਰਨ ਰੋਕ ਰਹੀ ਹੈ ਮੈਨੂੰ ਤੇ ਮੈਂ ਰੁਕ ਗਿਆ ਤੇ ਉਹ ਰੁਕਦਿਆਂ ਸਾਰੀ ਜਿਆਦਾ ਕੋਈ ਉਸੇ ਵੇਲੇ ਮਿੰਟਾਂ ਚ ਬਲਾਸਟ ਹੋ ਗਿਆ ਫਿਰ ਮੈਨੂੰ ਪਤਾ ਨਹੀਂ ਲੱਗਾ ਕਿ ਕੀ ਘਟਨਾ ਵਾਪਰੀ ਆ ਤੇ ਉਦੋਂ ਬੜੀ ਮੈਂ ਮੁਸ਼ਕਲ ਨਾਲ ਆਪਣੀ ਜਿਹੜੀ ਕੁਦਰਤੀ ਮੇਰੀ ਪਿਛਲੀ ਵਾਰੀ ਖੁੱਲ ਗਈ ਕਰਕੇ ਮੇਰੀ ਜਾਨ ਬਚ ਗਈ ਹੈ ਜਿਹਦੇ ਹਾਲਾਤ ਨਾਜਕ ਹੀ ਆ ਤੇ ਫਿਰ ਵੀ ਉਹ ਕਹਿੰਦਾ ਕਿ ਮੈਂ ਬਤਨ ਦੇ ਲਾਵਾ ਹੋਰ ਕੇ ਕੰਪਲੇਨ ਕੀਤੀ ਗਈ ਇਲੈਕਟ੍ਰਿਕ ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਨ ਭੇਜ ਰਹੇ ਆ ਤੇ ਅਸੀਂ ਸਵੇਰੇ ਆਪਣਾ ਕੋਈ ਡੈਪੂਟੇਸ਼ਨ ਅਮਰਸਰ ਦੇ ਪੁਲਿਸ ਕਮਿਸ਼ਨਰ ਨੂੰ ਭੇਜਾਂਗੇ ਕਿ ਉਹ ਇਹਦੀ ਨਿਰਪੱਖ ਜਾਂਚ ਕਰਨ ਕੇ ਇਹ ਕੀ ਘਟਨਾ ਕਿਉਂ ਕਿੰਨਾ ਵਾਪਰੀ ਤੇ ਕੀ ਕੀ ਕਰਨ ਬਣਿਆ ਇਲੈਕਸ਼ਨ ਦਾ ਹਾਲ ਜਿਵੇਂ ਚੱਲ ਰਿਹਾ ਸਾਂਭਿਆ ਉਹਨਾਂ ਨੇ ਸੀ ਸਦਾ ਹੀ ਹਾਂਜੀ ਉਹਨਾਂ ਉਹਨਾਂ ਦਾ ਕਾਫੀ ਵੱਡਾ ਰੋਲ ਸੀਗੇ ਸਾਡੀ ਟੀਮ 'ਚ ਇਸ ਇਲੈਕਸ਼ਨ ਕੈਂਪੇਨ 'ਚ ਤੇ ਉਹ ਵੀ ਮੇਨ ਜਿਹੜੇ ਬੰਦੇ ਸਾਡੇ ਇਲੈਕਸ਼ਨ ਦੀ ਟੀਮ ਦੇ ਸੀਗੇ ਇਸੇ ਕੰਟਰੋਲ ਕਰਨ ਵਾਲੇ ਉਹਨਾਂ ਚੇਕ ਸੀਗੇ ਇਸ ਕਰਕੇ ਸਾਨੂੰ ਲੱਗਦਾ ਹੈ ਕਿ ਸ਼ਾਇਦ ਇਹ ਜੋ ਸਾਡੀ ਪਾਰਟੀ ਦੀ ਚੜ੍ਹਾਈ ਵੇਖ ਕੇ ਸਾਡੇ ਉਮੀਦਵਾਰ ਦੀ ਕਾਫੀ ਅੱਗੇ ਹੋਂ ਦੇ ਇਸੇ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਜਿਹੜੀ ਟੀਮ ਨੂੰ ਡਰਾਤ ਮੁਕਾ ਕੇ ਜਾਂ ਕੋਈ ਉਹਨਾਂ ਤੇ ਤੈਸ਼ਤ ਪੈਦਾ ਕਰਕੇ ਉਹਨਾਂ ਨੂੰ ਪਿਛੇ ਹਟਾਇਆ ਜਾ ਸਕੇ ਇਹ ਇਹ ਕਰਨ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਕੱਲ ਰਾਤ ਨੂੰ ਸੁਖਦੇਵ ਮੈਨੂੰ ਚੰਗਾ ਭਲਾ ਮਿਲਿਆ 10 ਵਜੇ ਦਾ ਸਮਾਂ ਸੀ ਜਦੋਂ ਮੈਂ ਉਥੋਂ ਜਾਣ ਲੱਗਾ ਸੀ ਤੇ ਚੰਗੀ ਭਲੀ ਆਪਾਂ ਹੱਸ ਕੇੜ ਕੇ ਗੱਲ ਕੀਤੀ ਤੇ ਮੈਂ ਉਹਨੂੰ ਪੁੱਛਿਆ ਕਿ ਮੈਂ ਕਿਸਾਉਣ ਗਰਾਊਂਡ ਤੇ ਕੀ ਬਿਸ਼ੋਣਾ ਕਹਿੰਦਾ ਮਨਦੀਪ ਸਿੰਘ ਜੀ ਓਕੇ ਰਿਪੋਰਟ ਚੱਲ ਰਿਹਾ ਆਪਣਾ ਤੇ ਗੁਰੂ ਸਾਹਿਬ ਕਿਰਪਾ ਕਰਨ ਕਿ ਆਪਣੀ ਮਲੇ ਜਿੱਤਵਾਲ ਕਾਮਯਾਬੀ ਵਾਲਾ ਭਜਾਨੇ ਪੇ ਤੇ ਅੱਜ ਇਸ ਸਮੇਂ ਚੌਣ ਚੌਣ ਮਹੀਨੇ ਦੇ ਜਾਨਾ ਪਿਆ ਸੀ ਉਹ ਤਰ੍ਹਾਂ ਮੈਨੂੰ ਫਿਰ 1.5 2 ਵਜੇ ਦੇ ਸਮੇਂ ਆਸੀ ਮੈਨੂੰ ਪਤਾ ਲੱਗਾ ਕਿ ਸੁਖਦੇਵ ਵੀ ਨੈਸ਼ਨਲ ਸਾਰਕੀ ਗੱਡੀ ਦੇ ਵਿੱਚ ਕਿਸੇ ਨੇ ਮਤਲਬ ਬਲਾਸਟ ਕਰਤਾ ਕਿ ਸੁੱਟਤਾ ਪੂਰਾ ਪੈਟਰੋਲ ਪੰਪ ਉਨਾ ਆ ਗਏ ਇਹ ਮੈਨੂੰ ਐਸੀ ਚੀਜ਼ ਕਹਿਣਾ ਕਿ ਸਰਕਾਰਾਂ ਦੀ ਮੈਂ ਸਖਤ ਵਿੱਚ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ ਕਿਉਂਕਿ ਇਹੋ ਜੇ ਕੰਮ ਕਰਨਾ ਕਿਤਨਾ ਕਿਤੇ ਬਹੁਤ ਗਲਤ ਹੈ ਕਿਉਂਕਿ ਦੇਖੋ ਇਹ ਲੋਕਤੰਤਰ ਦੇਸ਼ ਆ ਜੇ ਆਪਾਂ ਇਤਨੇ ਠੱਕੇਸ਼ੇ ਕਿਸੇ ਉੱਤੇ ਕਰਦੇ ਰਵਾਂਗੇ ਤੇ ਬਹੁਤ ਗਲਤ ਹੈ ਕਿਉਂਕਿ ਹਰ ਕਿਸੇ ਵਿਅਕਤੀ ਨੂੰ ਆਪਣਾ ਚੋਣ ਲੜਨ ਦਾ ਅਧਿਕਾਰ ਆ ਪਰ ਆਪਾਂ ਐਸਾ ਨਹੀਂ ਕਿਸੇ ਨਾਲ ਕਰੀਏ ਕਿ ਹਰ ਕਿਸੇ ਦੀ ਜਾਨ ਆਪਾਂ ਖਤਰੇ ਚ ਪਾ ਕੇ ਆਪਾਂ ਚੋਣਾਂ ਲੜੀਏ ਪਹਿਲੀ ਗੱਲ ਤੇ ਐਸਾ ਹੋਣਾ ਨਹੀਂ ਚਾਹੀਦਾ ਬਹੁਤ ਜ਼ਿਆਦਾ ਗਲਤ ਹੋਇਆ ਕਿਉਂਕਿ ਸੁਖਦੇਵ ਵੀਰ ਦਿਨ ਰਾਤ ਦੇ ਕਰਕੇ ਮਲਕੀ ਟੀਮ ਵਰਕ ਨਾਲ ਕੰਮ ਕਰਦਾ ਪਿਆ ਸੀ ਤੇ ਇਹ ਵੈਸੇ ਬਹੁਤ ਜ਼ਿਆਦਾ ਤਕਾ ਹੋਇਆ ਉਸ ਸੁਖਦੇਵ ਵੀਰ ਨਾਲ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰ ਦਿੱਤੀ ਬਿਲਕੁਲ ਜੀ ਬਿਲਕੁਲ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਹੋ ਚੁੱਕੀ ਆ ਉਹਨਾਂ ਦੀ ਤੇ ਅਸੀਂ ਇਹ ਕਿੰਨੇ ਕਿ ਸਖਤ ਸ਼ਬਦਾਂ ਦੀ ਨਿੰਦਾ ਵੀ ਕਰਦੇ ਆ ਤੁਸੀਂ ਕਿੰਨੇ ਪ੍ਰੋਪਰ ਜਾਂਚ ਹਰ ਤਰੀਕੇ ਨਾਲ ਕੀਤੀ ਜਾਵੇ ਕਿਉਂਕਿ ਟੀਮ ਦੇ ਵਿੱਚ ਕਾਫੀ ਰੋਸ ਹੈ ਜੇ ਜਾਂਚ sahi ਤਰੀਕੇ ਨਾਲ ਨਹੀਂ ਹੋਈ ਤੇ ਅਸੀਂ ਕੋਈ ਸਖਤ ਵੱਡਾ ਐਕਸ਼ਨ ਲਵਾਂਗੇ ਦੇ ਉੱਤੇ